ਜੱਜ ਨੇ ਇਹ ਕਿਹਾ ਸੀ ਕਿ ਸਰਕਾਰ ਵੱਲੋਂ ਕਿ ਸਾਨੂੰ ਜਿਹੜਾ ਰਿਮਾਂਡ ਚਾਹੀਦਾ ਹੈ। ਕਾਰਨ ਕੀ, ਕੋਈ ਆਨੰਦਪੁਰ ਸਾਹਿਬ ਇੱਕ ਜਿਹੜੀ ਇਹਨਾਂ ਨੇ ਫੌਜ ਬਣਾਈ ਸੀ, ਉਹ ਜਿਹੜੀ ਫੌਜ ਬਣਾਈ ਆ ਉਹਦੇ ਬਾਰੇ ਅਸੀਂ ਪਤਾ ਕਰਨਾ ਹੈ। ਤੇ ਚਾਚਾ ਹਰਜੀਤ ਸਿੰਘ ਜਿਹੜੇ ਭਾਈ ਅੰਮ੍ਰਿਤਪਾਲ ਦੇ ਚਾਚਾ ਜੀ ਨੇ, ਉਹਨਾਂ ਤੋਂ ਅਸੀਂ ਕਾਫੀ ਕੁਝ ਬਰਾਮਦ ਕਰਨਾ ਹੈ। ਤਾਂ ਮੈਂ ਇਹ ਰਿਕੁਐਸਟ ਕੀਤੀ ਸੀ ਕਿ ਜੱਜ ਸਾਹਿਬ, ਜਿਹੜੀ ਪਹਿਲੋਂ ਇਹਨਾਂ ਨੇ ਰਿਮਾਂਡ ਮੰਗਿਆ ਸੀ, ਉਹ 'ਚ ਇਹਨਾਂ ਨੇ ਕਿਹਾ ਸੀ ਕਿ ਸਾਨੂੰ ਤਾਂ ਮੋਬਾਈਲ ਚਾਹੀਦੇ ਨੇ, ਸਾਨੂੰ ਮੋਬਾਈਲ ਦੇ ਜਿਹੜੀਆਂ ਅੱਗੇ ਕਾਲ ਹੋਈਆਂ ਨੇ ਉਹ ਪਤਾ ਕਰਨਾ ਅਸੀਂ, ਤੇ ਅਸੀਂ ਜਿਹੜੇ ਵੈਪਨ ਬਰਾਮਦ ਕੀਤੇ ਨੇ। ਤਾਂ ਮੈਂ ਜੱਜ ਸਾਹਿਬ ਨੂੰ ਬੇਨਤੀ ਕੀਤੀ ਕਿ ਪਹਿਲਾਂ ਚਾਰ ਚੀਜ਼ਾਂ ਜਿਹੜੀਆਂ ਆਲਰੇਡੀ ਮੰਗ ਚੁੱਕੇ ਨੇ, ਹੁਣ ਉਹਨਾਂ ਨੇ ਉਹ ਚੀਜ਼ਾਂ ਛੱਡਤੀਆਂ ਨੇ ਤੇ ਨਵੀਆਂ ਚੀਜ਼ਾਂ ਮੰਗਣ ਲੱਗ ਤਾਂ ਜੱਜ ਸਾਹਿਬ ਨੇ ਜਿਹੜਾ ਰਿਮਾਂਡ ਆ ਉਹ 28 ਤਰੀਕ ਤੱਕ ਦਿੱਤਾ ਹੈ।
ਤੇ ਕਿੰਨੀ ਦਿਨ ਦਾ ਰਿਮਾਂਡ ਆ ਜੀ?
ਇਹਨਾਂ ਨੇ 7 ਦਿਨ ਦਾ ਮੰਗਿਆ ਸੀ, ਪਰ ਇਹਨਾਂ ਨੇ ਹੁਣ ਜਿਹੜੀ ਸਟੋਰੀ ਬਦਲ ਕੇ ਬਿਲਕੁਲ ਬਦਲਤੀ ਹੈ, ਕਿਉਂਕਿ ਪਹਿਲੇ ਜਿਹੜੇ 4 ਦਿਨ ਦੇ ਅੰਦਰ ਕੋਈ ਰਿਕਵਰੀ ਨਹੀਂ ਹੋਈ, ਕੁਛ ਨਹੀਂ ਉਸ ਦੇ ਵਿੱਚ ਹੋਇਆ। ਪਰ ਹੁਣ ਤੀਜਾ ਜਿਹੜਾ ਦੂਜਾ ਸਟੈਪ ਹੈ, ਇਹ ਸਰਕਾਰ ਨੇ ਆਪਦਾ ਚੇਂਜ ਕੀਤਾ ਹੋਇਆ ਹੈ। ਸੋ ਮੈਨੂੰ ਲੱਗਦਾ ਹੈ ਕਿ ਇਹ ਜਾਣਬੁੱਝ ਕੇ ਜਿਹੜੀ ਇਹ ਸਟੇਟ ਹੈ ਇਹ ਕਰ ਰਹੀ ਹੈ। ਇਸ ਦੇ ਵਿੱਚ ਕੋਈ ਰਿਕਵਰੀ ਨਹੀਂ। ਇਹ ਕਿਹਾ ਗਿਆ ਕਿ ਇਹਨਾਂ ਕੋਲ ਬਹੁਤ ਵੱਡੇ ਵੈਪਨ ਸੀ ਜਾਂ ਇੱਕ ਤਰ੍ਹਾਂ ਦੀ ਬਹੁਤ ਵੱਡੀ ਫੌਜ ਸੀ। ਸੋ ਇੱਕ ਬੜਾ ਮਜ਼ਾਕ ਹੈ। ਉਹ ਫੌਜ ਬਾਰੇ ਕਿਸੇ ਵੀ ਪ੍ਰਾਈਵੇਟ ਬੰਦੇ ਨੇ ਅੱਜ ਤੱਕ ਕੰਪਲੇਂਟ ਨਹੀਂ ਕੀਤੀ ਕਿ ਉਹ ਫੌਜ ਨੇ ਅੱਜ ਤੱਕ ਕਿਤੇ ਹਮਲਾ ਨਹੀਂ ਕੀਤਾ। ਇਹ ਕਹਿੰਦੇ ਇੰਡੀਅਨ ਸਟੇਟ ਨੂੰ ਡਰ ਸੀ ਹਮਲਾ ਕਰਨ ਦਾ, ਪਰ ਇੱਕ ਬੜੀ ਹੈਰਾਨੀ ਵਾਲੀ ਗੱਲ ਹੈ ਕਿ ਉਸ ਦੇ ਵਿੱਚ ਕੋਈ ਕਿਤੇ ਰੇਡ ਨਹੀਂ ਅੱਜ ਤੱਕ ਹੋਈ ਉਸ ਦੇ ਵਿੱਚ।
ਸੱਤ ਬੰਦੇ ਡਿਬਰੂਗੜ੍ਹ ਜੇਲ੍ਹ ਦੇ ਵਿੱਚੋਂ ਇੱਥੋਂ ਅਰੈਸਟ ਕੀਤਾ ਹੈ। ਟੋਟਲ 8 ਬੰਦੇ ਅਸੀਂ ਅੱਜ ਦੁਬਾਰਾ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤੇ ਸੀ, ਜਦ ਕਿ ਸਾਡੀ ਤਫਤੀਸ਼ ਅਜੇ ਮੁਕੰਮਲ ਨਹੀਂ ਸੀਗੀ। ਅਸੀਂ ਮਾਨਯੋਗ ਅਦਾਲਤ ਕੋਲੋਂ ਇਹਨਾਂ ਦਾ 7 ਦਿਨ ਦਾ ਪੁਲਿਸ ਰਿਮਾਂਡ ਦੀ ਮੰਗ ਕੀਤੀ ਸੀ। ਅਦਾਲਤ ਨੇ ਸਾਡੀ ਮੰਗ ਨੂੰ ਮੰਨਦਿਆਂ ਹੋਇਆਂ 28/3 ਤੱਕ ਇਹਨਾਂ ਦਾ ਪੁਲਿਸ ਰਿਮਾਂਡ ਜਿਹੜਾ ਸਾਨੂੰ ਦਿੱਤਾ ਹੈ।
ਸਰ, ਅੱਠਵਾਂ ਬੰਦਾ
3 ਦਿਨ ਦਾ ਰਿਮਾਂਡ ਬਣਿਆ ਜੀ?
ਅਮਨਦੀਪ ਸਿੰਘ ਅਮਨਾ, ਹਾਂਜੀ, 3 ਦਿਨ ਦਾ ਰਿਮਾਂਡ ਜੀ।
ਸਰ, ਜਿਹੜਾ ਗ੍ਰਿਫਤਾਰ ਹੁਣ ਕੀਤਾ, 39 ਨੰਬਰ FIR।
ਗਿਆ ਸੀ ਮੋਬਾਈਲ 'ਚ ਬਹੁਤ ਰਾਜ ਨਿਕਲੇ, ਉਹ 'ਚ ਕੀ ਨਿਕਲਿਆ ਸਰ?
ਬਿਲਕੁਲ ਜੀ, ਉਹ ਸਾਡੀ ਤਫਤੀਸ਼ ਚੱਲ ਰਹੀ ਆ। ਅਸੀਂ ਇਸ ਕਰਕੇ ਹੀ ਅੱਗੇ ਹੋਰ ਰਿਮਾਂਡ ਮੰਗਿਆ ਔਰ ਸਾਨੂੰ ਜੇ ਲੋੜ ਹੋਰ ਪਏਗੀ ਤੇ ਹੋਰ ਰਿਮਾਂਡ ਵੀ ਲਵਾਂਗੇ। ਇਹ ਸਾਡੀ ਤਫਤੀਸ਼ ਨਾਲ ਤੱਕ?
ਕੋਈ ਰਿਕਵਰੀ ਹੋਈ ਹੁਣ ਸਾਥੀ ਦੱਸਿਆ ਵਰਿੰਦਰ ਸਿੰਘ ਫੌਜੀ ਨੂੰ ਵੀ ਲਿਆਂਦਾ ਜਾ ਰਿਹਾ ਜੀ?
ਬਿਲਕੁਲ ਹੋਈ ਜੀ। ਬਿਲਕੁਲ, ਉਹ ਵੀ ਆ ਰਿਹਾ ਜੀ, ਉਹਨਾਂ ਨੂੰ ਵੀ ਲਿਆ ਕੇ ਪੇਸ਼ ਕਰਾਂਗੇ।
ਕਦੋਂ ਤੱਕ ਲਿਆਣਾ ਜੀ?
ਸਰ, ਰਿਕਵਰੀ ਕੀ ਹੋਇਆ ਜੀ ਇਹਨਾਂ ਦੇ ਕੋਲੋਂ?
ਰਿਕਵਰ ਕੀ ਹੋਇਆ ਜੀ ਇਹਨਾਂ ਕੋਲ?
ਰਿਕਵਰੀ ਸਾਈ ਅਸੀਂ ਜਿਹੜੀ ਇਹਨਾਂ ਕੋਲ ਰਿਕਵਰੀ ਹੋਈ ਆ ਜੀ, ਉਹ ਸਾਡੇ ਕੋਲ ਆ। ਅਸੀਂ ਤੁਹਾਨੂੰ ਜਿਹੜਾ ਇਹਦੇ ਬਾਰੇ ਬਾਅਦ ਚ ਕਲੀਅਰ ਕਰ ਦਾਂਗੇ ਜਦੋਂ ਇਹਨਾਂ
ਵਰਿੰਦਰ ਫੌਜੀ ਕੱਲ ਪੇਸ਼ ਹੋਏਗਾ?
ਕਦੋਂ ਪੂਰਾ ਹੋ ਰਿਹਾ ਨੇ?
ਅਗਲੇ ਮਹੀਨੇ ਹੋ ਰਿਹਾ ਜੀ, ਜਿਹੜੀ ਡੇਟ ਹੋਊਗੀ ਅਸੀਂ ਇਹਦੇ ਬਾਰੇ ਤੁਹਾਨੂੰ ਦੱਸ ਦੇਵਾਂਗੇ।
ਵਰਿੰਦਰ ਫੌਜੀ ਕੱਲ ਪੇਸ਼ ਕੀਤਾ ਜਾਏਗਾ ਹੁਣ?
ਜਦੋਂ ਉੱਥੋਂ ਆ ਜਾਣਗੇ ਜੀ, ਕਿਉਂਕਿ ਕੱਲ ਨੂੰ ਉੱਥੋਂ ਲੈ ਕੇ ਆ ਰਹੇ ਨੇ, ਜਦੋਂ ਇੱਥੇ ਪਹੁੰਚ ਜਾਣਗੇ ਲਿਆ ਕੇ ਸਿੱਧਾ ਅਸੀਂ ਕੋਰਟ 'ਚ ਪੇਸ਼ ਕਰਦੇ ਹਾਂ।
ਦਿਨਾਂ ਦੇ ਦੌਰਾਨ ਇੱਕ ਹੋਰ ਵੀ ਗ੍ਰਿਫਤਾਰੀ ਹੋਈ, ਉਹਦੇ ਬਾਰੇ ਡਿਟੇਲ ਦਿਓ।
ਅਮਨਦੀਪ ਸਿੰਘ ਅਮਨਾ ਸਨ of Charat Singh, ਵਾਸੀ ਪੰਜਗਰਾਈ ਕਲਾਂ, ਥਾਣਾ ਕੋਟਕਪੂਰਾ, ਜ਼ਿਲ੍ਹਾ ਫਰੀਦਕੋਟ ਨੂੰ ਅਸੀਂ ਅਰੈਸਟ ਕੀਤਾ ਜੀ।
ਉਹ ਵੀ ਇਸੇ FIR 'ਚ?
ਹਾਂਜੀ ਬਿਲਕੁਲ ਜੀ, FIR number 39 ਦੇ ਵਿੱਚ ਹੁਣ
ਮਾਈਕ ਕਰਨਾ ਯਾਰ।
ਅੱਛਾ ਡੀਐਸਪੀ ਸਾਹਿਬ, ਉਹ ਅਜਨਾਲੇ ਕਾਂਡ ਦੇ ਵਿੱਚ ਸ਼ਾਮਲ ਸੀ ਮੁੱਖ ਆਰੋਪੀ?
ਬਿਲਕੁਲ ਜੀ, ਉਹ ਵੀ ਨਾਲ ਬਾਈ ਨੇਮ FIR ਦੇ ਵਿੱਚ।
ਅਮਨੇ ਦਾ ਵੀ ਰਿਮਾਂਡ ਲਿਆ? ਅਮਨੇ ਦਾ ਵੀ ਰਿਮਾਂਡ ਲਿਆ?
ਬਿਲਕੁਲ ਲਿਆ ਜੀ, ਉਹਦਾ ਵੀ 28 ਦਿਨ ਤੱਕ ਰਿਮਾਂਡ ਮਿਲਿਆ ਜੀ।
ਠੀਕ ਹੈ
ਧੰਨਵਾਦ।
ਇਹ ਤਸਵੀਰਾਂ ਜਿਹੜੀਆਂ ਲਗਾਤਾਰ
ਦੇਖੀਏ ਤਾਂ
ਯਾਰ।